ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੰਧੂ ਸਾਹਬ ਕੋਲ ਪਹੁੰਚ ਚੁੱਕੇ ਜੀ, ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਅੱਜ ਵੀ ਬਾਈਆਂ ਕੋਲ ਚਾਰ ਪੰਜ ਲੈ ਪਸ਼ੂ ਸੇਲ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੰਦੀਪ ਜੀ, ਠੀਕ ਠਾਕ?
ਹਾਂ ਵਧੀਆ।
ਠੀਕ ਹੈ।
ਹੋਰ ਸੁਣਾਓ ਜੀ।
ਵਧੀਆ, ਸ਼ੁਕਰ ਹੈ।
ਠੀਕ ਹੈ ਮਾਲ ਜੀ ਦਾ?
ਸਵਸਤੇ ਮਾਲ ਤੇ ਸੰਦੀਪ, ਚਲੋ ਮਹਾਰਾਜ ਦੀ ਕਿਰਪਾ ਨਾਲ ਮੇਰਾ ਕਦੀ ਵੀ ਕਿਤੇ ਹੀ ਆ ਰਾਤ ਰਵੇ ਤੇ ਹੱਦ ਇੱਕ ਅੱਧੀ ਰਾਤ ਦਿੰਦੇ, ਅਗਲੇ ਦਿਨ ਸਾਰਾ ਵਿਕ ਜਾਂਦਾ, ਪਰ ਐਤਕੀ ਤੇ ਨਾ ਮਤਲਬ 3 ਘੰਟਿਆਂ ਦੇ ਵਿੱਚ ਸਾਈਆਂ ਪੈ ਗਈਆਂ ਸਾਰੀਆਂ।
ਹਾਂਜੀ।
ਹਾਂ, ਤੇ ਉਹ ਅਜੇ ਤੱਕ ਵੀ ਫੋਨ ਆਈ ਜਾਂਦੇ ਆ।
ਅੱਛਾ, ਠੀਕ ਹੈ। ਹਾਂ।
ਜਿਹੜੀ ਨੀਲੀ ਦੀ ਮਹੀਂ, ਉਹਦੇ ਤੇ ਅਜੇ ਤੱਕ ਵੀ ਰੋਜ਼ 4-5 ਫੋਨ ਤੇ ਅਜੇ ਵੀ ਆ ਜਾਂਦੇ। ਤੇ ਗਈ ਇੱਥੇ ਤਰਨ ਤਾਰਨ ਲਾਗੇ ਦਬੁਰਜੀ।
ਜ਼ਬਰ ਜੀ।
ਹਾਂਜੀ ਹਾਂਜੀ, ਤੇ ਮੱਝ ਚੰਗੀ ਤੇ ਸਾਰੀਆਂ ਮਈਆਂ ਨਾ ਉਹ ਸਾਰੀਆਂ ਸ਼ਾਮਾਂ ਤੱਕ ਹੀ ਸਾਈ ਪੈ ਗਈ।
ਠੀਕ ਹੈ ਭਾਈ ਜੀ।
ਸੰਦੀਪ, ਪਹਿਲਾਂ ਦੱਸਦਾ, ਮੇਰਾ ਪਿੰਡ ਹੈਗਾ ਜੇਠੂਵਾਲ, ਜ਼ਿਲ੍ਹਾ ਹੈਗਾ ਅੰਮ੍ਰਿਤਸਰ, ਠੀਕ ਆ। ਜੇ 100 ਫੋਨ ਆਉਂਦਾ ਤੇ 100 ਦੇ ਵਿੱਚੋਂ 90 ਬੰਦੇ ਤੇ ਇਹੋ ਹੀ ਪੁੱਛਦੇ ਨਾ, ਭਾਜੀ ਪਿੰਡ ਕਿਹੜਾ?
ਹੂੰ।
ਤੇ ਚਲੋ ਜੀ ਸਤਿ ਸ੍ਰੀ ਅਕਾਲ। ਬੇਨਤੀ ਸਾਰਿਆਂ ਨੂੰ ਵੀਡੀਓ ਵੇਖਣ ਨੂੰ ਇਹ ਆ ਵੀ ਪਹਿਲਾਂ ਚੱਜ ਨਾਲ ਪਿੰਡ ਪੀੜ ਤੂੰ ਦੱਸਦਾ ਨਾ ਹੁਣ ਆਉਂਦਿਆਂ ਇੱਕ ਵਾਰੀ, ਹਨਾ, ਫਿਰ ਵੀ ਲੋਕਾਂ ਨੇ ਪੁੱਛੀ ਜਾਣਾ ਭਾਈ ਪਿੰਡ ਕਿਹੜਾ। ਫੋਨ ਫਿਰ ਜਿਹੜੇ ਕੰਮ ਦੇ ਫੋਨ ਆ ਉਹ ਕਈ ਵਾਰੀ ਲਾਈਨ 'ਚ ਹੀ ਲੱਗੇ ਰਹਿ ਜਾਂਦੇ ਆ, ਉਹ ਸੁਣੇ ਨਹੀਂ ਜਾਂਦੇ।
ਹਾਂਜੀ ਹਾਂਜੀ।
ਤੇ ਜਿਹੜੇ ਇਦਾਂ ਦੇ ਪਿੰਡ ਪੁੱਛ ਕੇ ਤੇ ਸਤਿ ਸ੍ਰੀ ਅਕਾਲ ਕਰਨ ਵਾਲੇ ਨਾ, ਇਹ ਜ਼ਿਆਦਾ ਹੋ ਜਾਂਦਾ ਕੰਮ। ਪਹਿਲੋਂ ਪਿੰਡ ਵੇਖ ਲਿਆ ਕਰੋ, ਫਿਰ ਆਪਣਾ ਕਿਰਾਇਆ ਵੇਖ ਲਿਆ ਕਰੋ ਵੀ ਸਾਨੂੰ ਉੱਥੋਂ ਕਿੰਨਾ ਪੈਣਾ ਕਿਰਾਇਆ।
ਕਿੰਨੇ ਪੈਣਾ, ਬਿਲਕੁਲ ਜੀ।
ਫਿਰ ਮੱਝ ਵੇਖਿਆ ਕਰੋ ਵੀ ਸਾਡੇ ਵੱਤਰ ਚ ਆਉਂਦੀ ਆ ਨਹੀਂ ਆਉਂਦੀ, ਠੀਕ ਆ ਨਾ।
ਹਾਂ।
ਇਹ ਮੁੱਲ ਹੀ ਪੁੱਛੀ ਜਾਂਦੇ ਆ ਤੇ ਪਿੰਡ ਪੁੱਛੀ ਜਾਂਦੇ ਆ। ਮਤਲਬ ਜੇ 15-20 ਬੰਦੇ ਫੋਨ ਕਰਦੇ ਤੇ ਇੱਕ ਫੋਨ ਵਿੱਚ ਕੰਮ ਦਾ ਆਉਂਦਾ, ਬਾਕੀ ਸਾਰੇ ਪਿੰਡ ਹੀ ਤੇ ਰੇਟ ਦਾ ਜ਼ਿਆਦਾ ਫਰਕ ਨਹੀਂ ਹੁੰਦਾ।
ਪਿੰਡ।
ਜਿਹੜੇ ਵੀਡੀਓ ਵਾਲੇ ਰੇਟ ਹੁੰਦੇ ਨਾ, ਇਹੋ ਰੇਟ ਸਾਡੇ ਫਿਕਸ ਹੀ ਹੁੰਦੇ ਇਹਨਾਂ ਦੇ ਵਿੱਚੋਂ ਕਿਤੇ ਵੀ ਐਵੇਂ ਛੋਟ ਛਾਪਾ ਹੁੰਦਾ।
ਫਿਕਸ ਹੀ।
ਹੁਣ ਜੇ ਲੱਖ ਮੰਗਿਆ ਤੇ ਆ ਕੇ ਮੁੜ ਕੇ ਇੱਥੇ 85 ਲਾਉਂਦੇ, 90 ਲਾਉਂਦੇ ਆ, ਫਿਰ ਬੰਦੇ 5-7 ਹੁੰਦੇ ਆ, ਫਿਰ ਉਹਨਾਂ ਦਾ ਜੇ ਮਾਣ ਤਾਣ ਨਾ ਕਰੀਏ ਅਗਲਾ ਤਾਂ ਵੀ ਆਂਦਾ ਯਾਰ ਆਏ ਏਡੀ ਦੂਰੋਂ, ਫਿਰ ਸਾਨੂੰ ਕਰਨਾ ਹੀ ਪੈਂਦਾ।
ਹਾਂਜੀ। ਬਿਲਕੁਲ।
ਤੇ ਜ਼ਿਆਦੀਆਂ ਬਾਹਾਂ ਮਰੋੜਦੇ। ਪਿਛਲੀ ਵਾਰੀ ਨਾ ਹਿਸਾਬ ਲਾ ਵੀ ਚੌਂ ਮਈਆਂ ਦੇ ਚਾਰ ਮੱਝਾਂ ਸੀ ਤੇ ਚੌਂ ਮਈਆਂ ਦੇ ਵਿੱਚੋਂ ਸਾਰਾ ਨਾ, ਚਲੋ ਹੁਣ ਲੋਕੀ ਕਹਿੰਦੇ ਝੂਠ, 7000 ਰੁਪਈਆ ਨਫਾ ਆਇਆ ਚੌਂ ਮੱਝਾਂ।
ਅੱਛਾ।
ਜਿੰਨੇ ਰੇਟ ਪਾਏ ਉਹ ਤੋਂ ਵੀ ਠਾਂ ਕਿੰਨੀਆਂ ਕਿੰਨੀਆਂ ਕਰਕੇ, ਤੇ ਫਿਰ ਜ਼ਿਆਦੇ ਜਾਣੇ ਆ ਜਾਂਦੇ ਆ, ਚਾਹ ਚੂਹ ਪੀਂਦਿਆਂ ਘੜੀ ਲੱਗ ਜਾਂਦੀ ਆ, ਉਹ ਫਿਰ ਗੱਲਾਂ ਗੱਲਾਂ 'ਚ ਸਲਾਹਾਂ ਸਲੂਹਾਂ ਪੈ ਜਾਂਦੇ ਆ ਤੇ ਕੋਈ ਨਾ ਕੋਈ ਰਿਸ਼ਤੇਦਾਰੀ ਕੱਢ ਲਈ, ਕੋਈ ਸੱਜਣਤਾਈ। ਬਾਕੀ ਅਸੀਂ ਸੱਜਣਤਾਈ ਤੇ ਨਫਾ ਦੋਵੇਂ ਚੀਜ਼ਾਂ ਸਾਡੀਆਂ ਨਾਲ ਨਾਲ ਚੱਲਦੀਆਂ।
ਨਾ ਨਾ, ਬਿਲਕੁਲ ਬਿਲਕੁਲ।
ਜੇ ਇਕੱਲਾ ਨਫਾ ਲਵਾਂਗੇ, ਸੱਜਣਤਾਈ ਨਾ ਕਰਾਂਗੇ ਤੇ ਫਿਰ ਵੀ ਵਪਾਰ ਫੇਲ ਆ।
ਬਿਲਕੁਲ
ਤੇ ਜੇ ਇਕੱਲੀ ਸੱਜਣਤਾਈ ਕਰਾਂਗੇ, ਨਫਾ ਨਾ ਲਵਾਂਗੇ, ਫਿਰ ਵੀ ਢਿੱਡੋਂ ਭੁੱਖੇ ਮਰਾਂਗੇ, ਫਿਰ ਵਪਾਰ ਥੋੜ੍ਹਾ ਚਿਰ ਹੀ ਚੱਲਣਾ। ਗੱਲ ਇਹ ਆ ਸੱਜਣਤਾਈ ਠੀਕ ਆ, ਸਾਨੂੰ ਨਫਾ ਵੀ ਦੇ ਕੇ ਜਾਇਆ ਕਰੋ ਥੋੜ੍ਹਾ ਬਹੁਤਾ।
ਬਿਲਕੁਲ।
ਮਤਲਬ ਅਸੀਂ ਵੀ ਬੜਾ ਔਖਾ ਡੰਗਰ ਜਿਹੜਾ ਚੰਗਾ ਲੱਭਣਾ, ਹਨਾ, ਤੇ ਕਰੀਏ ਕੰਮ ਸ਼ੁਰੂ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਹਾਂ, ਆ ਜਾਓ।
ਹਾਂਜੀ,
ਕਿੱਧਰੋਂ ਲੱਗੇ ਜੀ? ਇੱਧਰ ਹੀ ਆ ਜਾਓ।
ਜਿੱਧਰੋਂ ਮਰਜ਼ੀ ਲੱਗ ਜਾ, ਇੱਕੋ ਜਿਹਾ ਕੰਮ।
ਸੂਈਆਂ ਸਾਰੀਆਂ ਬਾਈ ਜੀ?
ਇੱਕ ਮੱਝ ਸੂਣ ਵਾਲੀ, ਉਹ ਵੀ ਸ਼ਾਇਦ ਕੱਲ੍ਹ ਤੱਕ ਸੂ ਪਊਗੀ, ਬਾਕੀ ਵੱਡੀਆਂ ਮੱਝਾਂ ਸਾਰੀਆਂ ਹੀ ਤੇ ਸੂਈਆਂ ਮਈਆਂ।
ਹਾਂਜੀ।
ਇਹ ਸੰਦੀਪ, ਇਹ ਰਾਤੀ ਸੂਈ ਮਹੀਂ, ਮਤਲਬ ਇੱਕ ਚਵਾਈ ਇਹਦੀ ਕੀਤੀ ਆ, ਬੱਚੇ ਨੂੰ ਚੰਘਾ ਕੇ 3 ਕੁ ਲੀਟਰ ਦੁੱਧ ਇਹਦਾ ਕੱਢਿਆ ਤੇ ਚਵਾਈ ਰੂੰ ਵਰਗੀ, ਸੀਲ ਸਲੱਗ ਪੂਰੀ, ਭਾਵੇਂ ਇਦਾਂ ਹੀ ਇਹਦੇ ਥੱਲੇ ਪੈ ਜੇ, ਇਹਨੇ ਮਹੀਂ ਨੇ ਕੁਝ ਵੀ ਨਹੀਂ ਰੱਖਣਾ ਬੱਚਾ ਇੱਥੇ ਨਾ, ਤੇ ਧਾਰ ਜਾਂਦੀ ਕਿਤੇ ਵੇਰਕੇ ਤੋਂ ਵੀ ਪਰੇ ਦੀਆਂ ਗੱਲਾਂ।
ਆਹ ਹੈ ਜੀ। ਹਾਂਜੀ। ਹੂੰ। ਠੀਕ ਹੈ। ਹੂੰ।
ਮਤਲਬ ਭੋਲੀ ਮੱਝ ਆ ਤੇ ਕੱਦ ਕੁੱਦ ਵੱਡਾ ਜੇ, ਮੇਰੀ ਕੋਈ ਮਹੀਂ ਵੀ ਨਿੱਕੀ ਨਹੀਂ ਆ, ਸਾਰੀਆਂ ਵੱਡੀਆਂ ਮਹੀਆਂ, ਠੀਕ ਆ ਨਾ।
ਵੱਡੀ।
ਹੁਣ ਕਈ ਕਹਿੰਦੇ ਰੇਟ ਘੱਟ, ਦੂਜਾ ਤੀਜਾ, ਉਹ ਜੋ ਵਜਨ ਦੇ ਹਿਸਾਬ ਨਾਲ, ਡੰਗਰ ਦੇ ਹਿਸਾਬ ਨਾਲ ਮੇਰਾ ਜਿਹੜਾ ਰੇਟ ਹੈ ਬਿਲਕੁਲ ਸਹੀ ਹੁੰਦਾ। ਜਿਹੜਾ ਬੰਦਾ ਇੱਥੇ ਆ ਕੇ ਵੇਂਹਦਾ ਨਾ, ਉਹ ਵੇਂਹਦਾ ਵੀ ਸਹੀ ਆ ਵਾਕਿਆ ਹੀ।
ਸਹੀ ਹੈ। ਹਾਂਜੀ,
ਹੁਣ ਇਹ ਅਸੀਂ ਨਾ ਕੋਈ ਜ਼ੂਮ ਕਰਦੇ ਜੇ, ਨਾ ਅਸੀਂ ਕਦੀ, ਮਤਲਬ ਤੈਨੂੰ ਤੇ ਪਤਾ ਹੀ ਆ ਨਾ, ਉਦਾਂ ਵੈਸੇ ਹੀ ਇਹ ਥੋੜਾ ਜਿਹਾ ਹੁੰਦਾ ਵਾ ਵੀ ਵੀਡੀਓ ਡੰਗਰ ਵੱਡਾ ਲੱਗਦਾ, ਤੇ ਜਿਹੜਾ ਅੱਗੇ ਵੱਡਾ ਉਹਨੇ ਕੀ ਵੱਡਾ ਲੱਗਣਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਹਾਂ, ਉਹ ਨਹੀਂ ਕਿ।
ਹੁਣ ਆ ਕਿੱਡੀ ਮਹੀਂ ਆ, ਕੁੱਠੇ ਜਿੱਡੀ ਮੱਝ ਆ, ਹਨਾ?
ਹਾਂ, ਦੱਸੋ।
ਹੁਣ ਇਹਨੇ ਕਿੱਡੀ ਕੁ ਵੱਡੀ ਲੱਗਣਾ ਹੋਰ ਵੀਡੀਓ ਦੇ ਵਿੱਚ। ਖੋਲ ਸਰਜੀਤ।
ਖੋਲੋ ਬਾਈ ਜੀ, ਆ ਜਾਓ ਬਾਈ ਜੀ।
ਹਾਂਜੀ,
ਕਿੰਨੇ ਕਰਦੀ ਤੁਹਾਨੂੰ ਸੁਣੋ।
ਵੇਖੋ ਜੀ, ਆਪਣੀ ਸਮਝ ਨਾਲ ਹੀ ਕੋਈ ਲਵੇ। ਮੁੜ ਕੇ ਜੇ ਕਿਸੇ ਨੂੰ 14 ਕਹਿ ਦਈਏ ਤੇ ਜੇ 13 ਕਰ ਜੇ ਤਾਂ ਆਂਦੇ ਲੈ ਇਹਨੇ 14 ਦੱਸਿਆ ਸੀ, ਜਥੇਦਾਰ ਬੰਦਾ ਇਹ ਇੱਕ
ਤੋਰੋ ਜੀ। ਲਓ ਵੇਖੋ ਜੀ, ਵੱਡੀ ਝੋਟੀ ਹੈ ਪੂਰੀ ਤੇ ਚੈੱਕ ਕੱਟਾ ਮਗਰ ਨਾ ਜੀ, ਕੱਟਾ ਮਗਰ ਆ ਬਾਈ ਜੀ, ਉਧਰ ਲੈ ਚਲੋ।
ਕੱਟਾ ਮਗਰ ਜੀ। ਅੱਜ ਨਾ ਜਿਹੜਾ ਸਾਡਾ ਪੱਕਾ ਮੁਲਾਜ਼ਮ ਉਹ ਨਹੀਂ ਆਇਆ, ਇਹ ਬੰਦਾ ਛੁੱਟੀ ਕਟਾਉਣ ਆਉਂਦਾ ਉਹ ਨਹੀਂ ਹੈਗਾ।
ਹਾਂ,
ਇਹ ਮੇਰਾ ਪੁਰਾਣਾ ਯਾਰ, ਉਦਾਂ 5-6 ਸਾਲ ਲਾਏ ਅੱਗੇ ਇਹਨੇ ਮੇਰੇ ਨਾਲ।
ਹਾਂਜੀ ਹਾਂਜੀ।
ਚੱਲ ਆਇਆ ਸਰਜੀਤ,
ਆ ਜਾਓ ਆ ਜਾਓ ਆ ਜਾਓ।
ਗੰਨੂ ਲੱਗ ਗਿਆ ਆ,
ਹਾਂ ਬਸ ਝੋਨੇ ਦਾ ਕੰਮ ਉਹ ਆਣਾ ਬਾਈ ਜੀ,
ਪੂਰੀ ਵੱਡੀ ਮਹੀਂ ਜੇ। ਓਏ ਹਾਂਜੀ, ਝੋਨਾ ਹੁਣ ਤੁਰ ਪਿਆ ਅੱਜ ਬਸ, ਤੇ ਇਹੋ ਪੂਰ ਆਪਾਂ ਵੀ ਹੁਣ ਕੱਢਣਾ, ਮੁੜ ਕੇ ਝੋਨੇ ਝਾਨੇ 'ਚ ਵੀ ਲੱਗ ਪੈਣਾ।
ਖੋਲੇ ਹੋਣਾ ਨਾ। ਹਾਂਜੀ, ਠੀਕ ਆ।
ਚਲੋ ਕੋਈ ਇੱਕ ਅੱਧੀ ਆਈ ਚਲਾਈ ਤੇ ਚੱਲੀ ਜਾਂਦੀ ਹੈ, ਹਨਾ।
ਹਾਂਜੀ ਹਾਂਜੀ
ਤੇ ਵੇਖ ਲਓ ਵੱਡੀ ਮੱਝ ਆ, ਕੱਦ ਵਜਨ ਪੂਰਾ ਵਾ। ਮੱਝ ਉਦਾਂ ਜਿੰਨੇ ਦੀ ਮਰਜ਼ੀ ਵੇਚਦੀ ਏ, ਠੀਕ ਆ। ਉਹ ਜਿਹੜਾ ਇੱਕੋ ਫਾਲਟ ਇਹਦਾ ਵੀ ਸਿੰਗ ਦਾ ਖੋਲ ਲੱਥਾ, ਹਨਾ, ਉਹਦਾ ਕਰਕੇ ਮੱਝ ਤੇ ਜਿੰਨੇ ਇੱਕ ਪੰਜ ਮੁੱਲ ਆ, ਲੱਖ ਰੁਪਏ ਦੀ ਦੇਣੀ ਏ।
ਹਾਂਜੀ, ਖੋਲ ਲਿਓ। ਲੱਖ ਦੇ।
ਛੋੜ ਛਾੜ ਹੁੰਦੀ ਆ ਉਹਦੇ ਵਿੱਚੋਂ, ਜ਼ਿਆਦਾ ਨਾ ਕਰਿਆ ਕਰੋ। ਅਸੀਂ ਥੋੜਾ ਜਿਹਾ ਮਾਰਜਨ ਰੱਖਦੇ ਆ, ਮੁੜ ਕੇ ਪਤਾ ਕੀ ਹੁਣ ਜ਼ਿਆਦਾ ਸਿਆਣੇ ਆ ਤੇ ਲੋਕ ਫਿਰ ਜ਼ਿਆਦਾ ਆ ਕੇ ਭਾਰ ਜਿਹਾ ਪਾਉਂਦੇ ਆ। ਇੱਕ ਜਦੋਂ ਕਹਿੰਦੇ ਵੀ ਜਥੇਦਾਰ ਬੰਦਾ, ਇੱਕ ਸਾਨੂੰ ਜਥੇਦਾਰਾਂ ਨੂੰ ਬੜਾ ਸਾਡੀ ਧੌਣ ਤੇ ਗੋਡਾ ਬੜਾ ਰੱਖਦੇ ਆ ਵੀ ਅੰਮ੍ਰਿਤਧਾਰੀ ਆ। ਪਤਾ ਗੱਲ ਕੀ, ਚਲੋ ਗੱਲ ਵੀਡੀਓ ਲੰਮੀ ਹੋ ਜਾਂਦੀ ਆ, ਮੈਨੂੰ ਕੋਈ ਵੀ ਮੈਂ ਕਿਸੇ ਦੇ ਟਾਰਗੇਟ ਨਹੀਂ ਕਰਦਾ। ਪਿੱਛੇ ਜੇ ਵੀਡੀਓ ਇੱਕ ਪਈ ਰੌਲਾ ਪਿਆ, ਪਤਾ ਨਹੀਂ ਉਹ ਸਹੀ ਗਲਤ, ਉਦੋਂ ਆਪਾਂ ਕਹਿੰਦੇ ਅੰਮ੍ਰਿਤਧਾਰੀ ਤੇ ਜ਼ਿਆਦਾ ਤਵਾ ਲੱਗ ਜਾਂਦਾ।
ਹਾਂਜੀ, ਲੱਗ ਜਾਂਦਾ।
ਗੁਰੂ ਸਾਹਿਬ ਨੇ ਕਿਸੇ ਨੂੰ ਵੀ ਨਹੀਂ ਕਿਹਾ ਵੀ ਤੁਸੀਂ ਝੂਠ ਬੋਲੋ, ਤੁਸੀਂ ਝੂਠ ਖਾਓ, ਤੁਸੀਂ ਹੇਰਾ ਫੇਰੀਆਂ ਕਰੋ, ਠੱਗੀਆਂ ਕਰੋ, ਤੁਸੀਂ ਮਤਲਬ ਚੂ ਚਲਾਕੀਆਂ ਜੋ ਮਰਜ਼ੀ ਕਰੋ, ਪਰ ਅੰਮ੍ਰਿਤਧਾਰੀ ਤੇ ਹੀ ਨਹੀਂ ਗਾ ਇਹ ਸਾਰਿਆਂ ਤੇ ਹੀ ਲੱਗ ਹਨਾ।
ਹਾਂਜੀ, ਸਾਰਿਆਂ ਦੇ, ਸਾਰਿਆਂ ਦੇ, ਸਾਰਿਆਂ ਦੇ।
ਦੂਜਿਆਂ ਨੂੰ ਕਿਹੜਾ ਲਿਖਿਆ ਵੀ ਤੁਸੀਂ ਝੂਠ ਬੋਲੋ, ਪਰ ਜਿਹੜਾ ਅੰਮ੍ਰਿਤਧਾਰੀ ਜਰਾ ਕਰ ਦਿੰਦਾ ਉਹਨੂੰ ਫਿਰ ਕਹਿੰਦੇ ਲੈ ਅੰਮ੍ਰਿਤ ਛਕ ਕੇ ਇਹਨੇ ਇਦਾਂ ਕੀਤਾ।
ਹਾਂ ਹਾਂ
ਉਹਨੂੰ ਤੇ ਫਿਰ ਆਂਦੇ ਵੀ ਉਹਨੂੰ ਅੰਮ੍ਰਿਤ ਛਕੇ ਵਾਲਾ ਤੇ ਆਂਦੇ ਆ ਵੀ ਗੋਲ ਗੱਪੇ ਵੀ ਕਿਉਂ ਖਾਂਦਾ ਰੇਹੜੀ ਤੋਂ।
ਹਾਂ,
ਅੰਮ੍ਰਿਤਧਾਰੀ ਉਹਨੇ ਜੇ ਅੰਮ੍ਰਿਤ ਛਕ ਲਿਆ, ਉਹ 'ਚ ਗੁਨਾਹ ਥੋੜਾ ਕਰ ਲਿਆ ਉਹਨੇ ਕੋਈ।
ਗਿਰਾ ਥੋੜਾ, ਬਿਲਕੁਲ
ਹੱਕ ਤੇ ਸਾਰਿਆਂ ਦਾ ਬਣਦਾ ਛਕੋ, ਪਰ ਚਲੋ ਜਿੰਨਾ ਨਹੀਂ ਛਕਿਆ ਉਹ ਇਹ ਨਹੀਂ ਵੀ ਉਹ ਬਿਲਕੁਲ ਹੁਣ ਫਾਰਗ ਹੀ ਹੋ ਗਏ ਵੀ ਅਸੀਂ ਅੰਮ੍ਰਿਤ ਨਹੀਂ ਛਕਿਆ, ਅਸੀਂ ਸ਼ਰਾਬ ਪੀ, ਅਸੀਂ ਜੋ ਮਰਜ਼ੀ, ਧਾਰਾ ਉਹੀ ਲੱਗਦੀ ਆ।
ਸਾਰਾ ਸਹੀ ਆ।
ਤੇ ਜੇ ਅਸੀਂ ਛਕ ਲਿਆ ਤੇ ਸਾਡੇ ਤੇ ਇੰਨਾ ਹੀ ਨਾ ਲੋਕੀ ਕਹਿਣ ਵੀ ਜੇ ਅੰਮ੍ਰਿਤਧਾਰੀ ਇਹਨੇ ਮਾਸਾ ਵੀ ਝੂਠ ਲੈ ਵੀ ਉਹ ਬੋਲਤਾ ਜਾਓ। ਸਾਰਿਆਂ ਦਾ ਹੱਕ ਬਣਦਾ ਵਾ, ਸੱਚਾਈ ਸਾਰਿਆਂ ਦਾ ਹੀ ਹੱਕ ਫਰਜ਼ ਬਣਦਾ ਹਨਾ।
ਹਾਂ, ਬਿਲਕੁਲ ਬਿਲਕੁਲ। ਹਾਂਜੀ,
ਤੇ ਇਹ ਵੀਰ ਜੀ ਹਾਂ ਲੱਖ ਰੁਪਏ ਦੇਣੀ ਮੈਂ।
ਲੱਖ ਦੀ।
ਹਾਂਜੀ, ਆਹ ਝੋਟੀ ਸੰਦੀਪ ਸਿੰਘ ਕੱਲ ਦੀ ਸੂਈ ਆ, ਪੂਰੀ ਵੱਡੀ ਝੋਟੀ ਆ ਤੇ ਇੱਧਰ ਦੀ ਦੇਸੀ ਨਹੀਂ ਗੀ ਇਹ, ਹਨਾ, ਉਧਰ ਦੀ ਝੋਟੀ ਆ ਇਹ।
ਚਲੋ ਇਹ ਜੀ ਹਾਂਜੀ, ਹਾਂ
ਥਣ ਚੱਡਾ ਵੇਖੋ, ਚਵਾਈ ਇੱਕ ਨੰਬਰ ਪੂਰੀ, ਕੱਟਾ ਇਹਦੇ ਮਗਰ ਕੱਟਾ ਜੀ।
ਵਾਹ, ਨਹੀਂ ਠੀਕ ਹੈ ਬਾਈ ਜੀ।
ਹਾਂਜੀ, ਕੱਲ ਸੂਈ, ਨਾੜੂ ਗਿੱਲਾ ਜੀ, ਠੀਕ ਆ। ਇਹ ਰਾਤੀ ਵੀਰ ਜੀ 7 ਵਜੇ ਦੀ ਚਵਾਈ ਕੀਤੀ ਆ, ਹੁਣ ਸਵੇਰ ਦੀ ਚਵਾਈ ਅਸੀਂ ਛੱਡੀ ਜੇ।
ਹਾਂਜੀ
ਐਵੇਂ ਕੋਈ ਬੰਦਾ ਇਹ ਨਾ ਆਖੇ ਵੀ ਟਾਈਮ ਲਾਇਆ ਜਾਂ ਕਿੱਦਾਂ। ਰਾਤੀ ਤੇ 6-7 ਵਜੇ ਚੋ ਕੇ ਲਿਆਂਦੀ ਉੱਥੋਂ ਹੀ ਮੈਂ, ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਆਪਾਂ ਆ ਵੇਖ ਲਓ ਵੀ ਆ 10:30 ਹੋਏ, ਹੁਣ ਦੀ ਚਵਾਈ ਅਸੀਂ ਛੱਡੀ ਆ, ਹੁਣ ਕਿਸੇ ਨੂੰ ਛੱਡਣੀ ਪੈਣੀ।
ਹਾਂਜੀ, ਲਓ ਲਓ ਜੀ,
ਤੇ ਵੇਖੋ ਮੱਝ ਹੁਣ ਇਹਦੇ ਥੱਲੇ 11-12 ਲੀਟਰ ਬੌਲਾ ਹੀ ਆ ਮਹੀਂ ਥੱਲੇ ਦੁੱਧ।
ਬੋਲਾ ਹੀ ਹੈ।
ਇਹ ਸੰਦੀਪ ਸਿੰਘ 15 ਲੀਟਰ ਕੱਢੂਗੀ ਝੋਟੀ।
ਮੈਂ ਬਹੁਤ ਚੰਗੀ ਚੰਗੀ ਮੈਂ ਬੜੀ।
ਹਾਂਜੀ, ਵੇਖੋ ਜਿੱਦਾਂ ਐ ਲੱਗਾ ਟਾਈਮ ਵੀ ਜਿੱਦਾਂ ਇਹਨੂੰ ਕੱਲ ਤੱਕ ਤੇ ਚੋਇਆ ਨਹੀਂ ਹੁੰਦਾ।
ਹਾਂ
ਰਾਤੀ 6-7 ਵਜੇ ਚੋਈਆਂ ਝੋਟੀ।
ਬਸ ਠੀਕ ਹੈ ਜੀ, ਆ ਜਾਓ। ਚੁਆਈ ਵਧੀਆ ਨਿਕਲੀ, ਬਸ ਠੀਕ।
ਦੇਸੀ ਇੱਕ ਨੰਬਰ ਚਵਾਈ, ਫਿਰ ਅਗਾਰ ਬੜੀ ਝੋਟੀ ਦੀ ਤੇ ਥਣ ਚੱਡਾ ਸੋਹਣਾ, ਕਿਤੇ ਕੋਈ ਮਾਸਾ ਵਿੰਗਾ ਟੇਢਾ ਨਹੀਂ ਬਹਾਨਾ ਤੇ ਸੀਲ ਸਲਾਹ ਵੀ ਪੂਰੀ ਆ। ਵੇਖ ਲਓ, ਮਤਲਬ ਕਹਿਣ ਨੂੰ ਸਾਰੇ ਆਖ ਦਿੰਦੇ ਆ ਮੇਰੇ ਮਤਲਬ ਕੱਸ ਚ ਆਉਂਦੀ, ਮੋਢੇ ਤੇ ਆਉਂਦੀ, ਹਨਾ, ਵੱਡੀ ਮਹੀਂ ਆ ਪੂਰੀ, ਇਹ ਤੋਂ ਵੱਡੀਆਂ ਹੋਰ ਕਿੱਥੋਂ ਆਉਣੀਆਂ।
ਨਹੀਂ ਵੱਡੀ ਵੱਡੀ ਝੋਟੀ ਹੈ ਜੀ, ਪੂਰੀ ਵੱਡੀ।
ਤੇ ਇਹ ਸੰਦੀਪ ਸਿੰਘ ਉਦਾਂ ਦੇ ਭਾਵੇਂ ਮਤਲਬ 35 ਦੀ ਵਿਕ ਜਾਂਦੀ ਆ, 30 ਦੀ ਵੀ, ਆਪਾਂ ਇਹ ਹਾਂ ਨਾ ਦੇਣੀ ਆ ਮੱਝ 1,27,000 ਦੀ, 27,000 ਦੀ।
1,27,000। ਠੀਕ ਆ,
ਉਹ ਚ ਮਾਨ ਤਾਨ ਕਰਾਂਗੇ, ਖੁੱਲੀ ਛੋੜ ਛੱਪਾ ਕਰਾਂਗੇ, ਜ਼ਿਆਦਾ ਨਾ ਬਾਹ ਮਰੋੜਿਆ ਕਰੋ, ਵਾਰ-ਵਾਰ ਬੇਨਤੀ ਹੋਈ।
ਠੀਕ, ਬਸ ਠੀਕ।
ਹਾਂਜੀ, ਇਹ ਤੇ ਤੇਰੇ ਹੁਣੇ ਲਾਈ ਆ ਸਾਹਮਣੇ ਤੇਰੇ, ਹਨਾ, ਇਹ ਇੱਥੇ ਲਾਗੋਂ ਲਈ ਆ, ਮਤਲਬ ਅੱਜ ਹੀ ਸੂਈ ਸਵੇਰੇ, ਜੇਰ ਜਾਰ ਸੁੱਟ ਕੇ ਉੱਥੋਂ ਹੁਣੇ ਮੈਂ ਲੱਦੀ, ਠੀਕ ਹੈ, ਲਾਗੋਂ ਲਈ ਆ।
ਤੇ ਆਹ ਜੀ ਇਹ ਵੀ ਅੱਜ ਸੂਈ ਹੈ। ਹਾਂ ਠੀਕ ਹੈ।
ਹੁਣ ਪਤਾ ਨਹੀਂ ਵੀ ਅਗਲੇ ਸੱਚ ਕਹਿੰਦੇ ਨਹੀਂ ਕਹਿੰਦੇ, ਮੈਂ ਤਾਂ ਐਡਰੈਸ ਵੀ ਦੇ ਦੂੰ, ਇੱਥੋਂ ਰੂਪੋ ਵਾਲੀ ਮਹੀਂ ਲਈ ਆ। ਬੰਦੇ ਕਹਿੰਦੇ 17 ਲੀਟਰ ਦੁੱਧ ਮਹੀਂ ਦਊ। ਮੈਂ ਕਿਹਾ ਚਲੋ 17 ਨਹੀਂ 13 ਕਰ ਜੇ, 14 ਕਰ ਜੇ ਬੜਾ, ਪਰ ਉਹ ਜਿੱਦੀ ਜਾਂਦੇ ਆਂਦੇ ਨਹੀਂ ਸਾਡੀ ਮਹੀਂ 17 ਲੀਟਰ ਹੀ ਕਰੂ। ਮੈਂ ਉਹਨਾਂ ਨੂੰ ਮਿਲਾ ਦੂੰਗਾ ਜਿਹੜੇ ਬੰਦਿਆਂ ਨੇ ਦਿੱਤੀ।
ਅੱਛਾ ਜੀ।
ਹਾਂ, ਹੁਣ ਚਲੋ ਮੈਂ ਨਹੀਂ 17 ਇਹਦਾ ਆਂਦਾ, ਮੈਂ ਤੇ ਕਹਿੰਦਾ ਵੀ ਜਿੱਡਾ ਕਿ ਇਹਦਾ ਮੁੱਲ ਹੋਣਾ ਨਾ, ਜਿੱਡੀ ਮੱਝ ਮਤਲਬ ਉਦਾਂ ਸਾਰਾ ਕੁਝ ਚੰਗਾ, ਇਹ 13 ਲੀਟਰ ਦੁੱਧ ਕਰ ਜੂਗੀ ਆਰਾਮ ਨਾਲ, ਨਸਲ ਜਾਤ ਵਾਲੀ ਆ।
ਹੂੰ ਕਰ ਜੂਗੀ ਨਸਲ ਜਾ।
ਤੇ ਚਵਾਈ ਇਦਾਂ ਦੀ ਆ, ਰੂੰ ਨਾਲ ਵੀ ਪੋਲੀ, ਮਤਲਬ ਖੋਲ ਗਰੂ ਇਹਦਾ ਸੰਗਲ ਸੁੰਗਲ ਅਸੀਂ ਇਦਾਂ ਰਹਿਣ ਤਾਂ ਹੋਣੇ ਆ ਜੀ ਆਏ ਤੇ ਸਾਨੂੰ ਅਸੀਂ ਕਿਹਾ ਫਿਰ ਕਵੇਲਾ ਤੈਨੂੰ ਹੋ ਜਾਣਾ, ਰਸਾ ਰੋਸਾ ਨਹੀਂ ਇਹਦਾ ਬਦਲਿਆ ਕੋਈ।
ਖੋਲੋ ਬਾਈ ਜੀ ਇਹ ਵੀ। ਹਾਂਜੀ ਹਾਂਜੀ,
ਤੇ ਹੁਣੇ ਅੱਜ ਹੀ ਇਹ ਸੂਈ ਸਵੇਰੇ
ਰੂਪਲਿਆ ਜਾਂ ਹਾਂ ਹਾਂਜੀ, ਕੁੱਥੋਂ ਨਹੀਂ।
ਜਿੰਨੇ ਜੋਗੀ ਆਹ ਰੂਪ ਵਾਲੀ ਆਵੇ ਕਿੱਥੋਂ ਨੰਗਲ ਲੱਗੇ। ਹਾਂਜੀ, ਉੱਥੋਂ ਲਈ ਸੜਕ ਦੇ ਉੱਤੇ ਘਰ ਹੁੰਦਾ। ਦੱਸ ਦਾਂਗੇ ਐਡਰੈਸ ਤਾਂ, ਅਸੀਂ ਕਿਹੜੀ ਚੋਰੀ ਕਰਨੀ, ਅਸੀਂ ਦੱਸ ਹੀ ਦੇਣਾ ਸਾਰਾ ਕੁਝ, ਲੈਣਾ ਦੇ ਵਿੱਚੋਂ ਨਫਾ ਹੀ ਆ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਇਹ ਬੱਚੇ ਬੁੱਚੇ ਨੂੰ ਚੰਗਾਇਆ ਜੇ, 1.5-2 ਲੀਟਰ ਦੁੱਧ ਚੋਇਆ ਇਹ ਥੱਲੇ।
ਹਾਂਜੀ ਹਾਂਜੀ।
ਹਾਂਜੀ, ਚਵਾਈ ਚ ਵੀ ਵੇਖੀ ਉੱਥੇ ਚੈੱਕ ਹੈਂ। ਹਾਂ, ਉੱਥੋਂ ਜਿੱਦੀ ਜਾਂਦਾ ਬਥੇਰਾ, ਲੋਕਾਂ ਨੂੰ ਕਹੀਦਾ ਵੀ ਦੁੱਧ ਦੀ ਗਾਰੰਟੀ ਨਹੀਂ, ਤੇ ਕਹਿੰਦਾ 17 ਹੀ ਦੇਣਾ ਇਹਨੇ, ਜਥੇਦਾਰ ਬੰਦਾ।
ਹਾਂ
ਹੁਣ ਮੈਂ ਇਹਨੂੰ ਕੋਈ ਜ਼ਿਆਦਾ ਕੀ ਅੰਦਰ, ਮੈਂ ਚਲੋ 17 ਦੇ ਦੇ 17 ਚੰਗੀ ਗੱਲ ਹੈ।
ਹੂੰ
ਚਲੋ ਆਪਾਂ ਨੂੰ 17 16।
ਸੰਗਲ ਦੇ ਉੱਤੇ ਫਿਰ ਜ਼ੋਰ ਜ਼ਿਆਦਾ ਲੰਗਰ ਨਾਲ ਉੱਚਾ ਬੰਦਾ ਫਿਰ ਥੋੜਾ ਜਿਹਾ ਝੱਲਦਾ ਆ।
ਬਿਲਕੁਲ। ਬੰਦ। ਹਾਂਜੀ।
ਇਹ ਸੰਦੀਪ ਕਿੰਨੇ ਕੁ ਦੀ ਵੇਚਦੀ ਹੈ ਮੈਂ?
ਜੇ 17 ਲੀਟਰ ਦਾ ਫਿਰ ਇਹ ਤਾਂ 1.5 ਲੀਟਰ ਦੀ ਲੈਣੀ ਸੀ।
ਜੇ 17 ਲੀਟਰ ਆ ਫਿਰ ਤੇ ਨਹੀਂ, ਫਿਰ ਤੇ ਤਿੰਨ ਦੀ ਵਿਕ ਜਾਂਦੀ ਆ, ਤੇ ਤਿੰਨ ਤਿੰਨ ਦੀਆਂ ਵਿਕਣ ਡਈਆਂ ਵਾ। ਚਲੋ ਅਸੀਂ ਉਹ ਗੱਲ ਨਹੀਂ ਕਰਨੀ, ਦੁੱਧ 12 ਦੇ ਦੇ, 10 ਦੇ ਦੇ, ਗਾੜੀ ਆਪਣੀ ਸਮਝਣਾ। ਹੁਣ ਤੇ ਅਸੀਂ ਥਣ ਵਗਦੇ ਵਿਖਾਉਣੇ ਇਹਦੇ, ਠੀਕ ਆ।
ਹਾਂ, ਸਮਝ। ਹਾਂਜੀ
ਚਵਾਈ ਇੱਕ ਨੰਬਰ ਦੀ ਓਕੇ ਆ, ਜੇਰ ਮੇਰੇ ਸਾਹਮਣੇ ਸੁੱਟੀ ਆ, ਇਹੋ ਜੀ ਕੋਈ ਗਰੰਟੀ ਨਹੀਂ।
ਹਾਂਜੀ।
ਇਹ ਮੱਝ ਵੀਰ ਜੀ ਦੇਵਾਂਗੇ ਬਿਲਕੁਲ ਹੀ ਭਾਅ ਨਾਲ ਹੀ ਦੇ ਦੇਣੀ ਆ 80,000 ਦੀ ਮੈਂ।
80,000 ਦੇ।
ਹਾਂਜੀ, 80,000 ਚੋਂ ਛੋੜ ਛਾੜ ਕਰਾਂਗੇ, ਠੀਕ ਹੈ ਨਾ।
ਚਲੋ ਠੀਕ ਹੈ, ਠੀਕ ਹੈ,
80 ਦੀ ਇਹ ਕਿਤੇ ਨਹੀਂ ਮਿਲਣੀ। ਬੱਚੇ ਬੜੇ ਸੋਹਣੇ ਪਾਉਂਦੀ ਗਾਂ, ਟੀਕਾ ਚੰਗਾ ਲਵਾ ਕੇ ਕੱਟੀ ਕੁੱਟੀ ਚੰਗੀ ਲਓ। ਹੈਗੀ ਨੀਲੀ ਜੀ ਆ ਸਾਰੀ, ਲੱਤਾਂ ਲੁੱਤਾਂ ਹੁਣ ਧੋਤੀਆਂ ਨਹੀਂ ਆ, ਗਾਲ ਦੀਆਂ ਵੀ ਚਿੱਟੀਆਂ ਹੈਗੀਆਂ ਮਾੜੀਆਂ।
ਬਿਲ ਚਲੋ ਇਹ ਗੱਭਣ ਹੋਣੀ ਹੈ,
ਇਹ ਗੱਭਣਿਆ ਵੇਖੋ ਇਹਦੇ ਕੀ ਰੰਗ ਭਾਗ ਲਾਏ, ਜਿੱਦਾਂ ਵੀਰ ਜੀ ਇਹਨਾਂ ਦਾ 700 ਜੈਡ ਬਲੈਕ ਤੇ ਪਿੱਛਾ ਵੇਖੋ ਇਹਦਾ, ਮਤਲਬ ਕਿਧਰ ਨੂੰ ਇਹਨੇ ਕੀ ਕੀਤਾ।
ਜੈਡ ਬਲੈਕ ਹੈ ਜੀ। ਹੂੰ।
ਤੇ ਅਜੇ ਮੱਝ ਸੂੰਦੀ ਨਹੀਂ ਝੋਟੀ।
ਹੁੰਦੀ ਨਹੀਂ ਅਜੇ।
ਹਾਂਜੀ, ਤੇ ਸੂਆ ਦੂਜਾ ਜਾਂ ਤੀਜਾ ਹੀ ਆ, ਇੱਥੇ ਕੁ ਜਿਹੀ ਆ।
ਹੂੰ।
ਤੇ ਚਵਾਈ ਚੂਈ ਚੰਗੀ ਆ, ਸੋਹਣੀ। ਖੋਲ ਵੀ
ਖੋਲੋ ਜੀ, ਲੈ ਜੀ ਟਾਈਮ ਆ ਜੀ।
ਲੈ ਜੂ। ਇਹ ਸੰਦੀਪ ਸਿੰਘ ਦੁੱਧ ਕਰੂਗੀ 13-14 ਲੀਟਰ, ਚੱਡਾ ਚੱਡਾ ਇਹਦਾ।
ਹੂੰ, ਮੈਂ ਬਹੁਤ ਚੰਗੀ ਹੈ ਜੀ। ਹਾਂ,
ਚਲੋ ਬਾਕੀ ਨਸਲਾਂ ਨੁਸਲਾਂ ਦਾ ਹਿਸਾਬ ਲਾ ਲਈਦਾ, ਆਪਾਂ ਕਿਹੜਾ ਵਿੱਚ ਵੜ ਕੇ ਵੇਖਿਆ ਵੀ ਸਾਰੇ ਡਿਜ਼ਾਈਨ ਡਿਜ਼ੂਨ ਦੁੱਧ ਵਾਲੇ ਆ ਇਹਦੇ ਚੰਗੀ।
ਹਾਂਜੀ ਹਾਂਜੀ। ਵਾਹ, ਤੋਰੋ। ਲਓ ਜੀ, ਵੀ ਦਿਖਾ ਦਿਓ ਕਰਾਂ। ਦੁੱਧ ਦਾ ਥਣ ਲੱਗਾ ਬੜਾ ਮੈਂ।
ਹਾਂਜੀ, ਥਣ ਚੰਗਾ ਆ, ਚੱਡਾ ਚੰਗਾ, ਇੰਨੇ ਚੱਡੇ ਦੀ ਦੁੱਧ ਹੀ ਅਕਸਰ ਹੋ ਜਾਂਦੀ ਇਹਨੂੰ ਕਿਹੜਾ ਵੀ ਟਾਈਮ ਲੱਗਾ ਹੈ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਆ ਜਾਓ ਜੀ।
ਜੋੜਾ ਟੁੱਟ ਗਿਆ।
ਚਲੋ ਹਾਂਜੀ।
ਇਹ ਸੰਦੀਪ ਆਪਾਂ ਚਲੋ ਉੱਦਾਂ ਮੱਝ ਤੇ ਲੱਖ ਰੁਪਏ ਦੀ ਵਿਕ ਜਾਂਦੀ ਹੈ, ਪਰ ਆਪਾਂ ਲੱਖ ਦੀ ਨਹੀਂ ਦੇਣੀ, ਇਹ ਦੇਵਾਂਗੇ 95,000 ਦੀ, 92 ਦੇ ਦਾਂਗੇ।
ਹੂੰ। 95,000।
92 ਵਿੱਚੋਂ ਛੋੜ ਛਾੜ ਕਰ ਦਾਂਗੇ। ਜਿੱਦਾਂ ਉਹ ਫੌਜੀ ਸਾਹਿਬ ਨੇ ਇਹਨਾਂ ਦੇ ਜਿੰਨੇ MLA ਆ ਪੰਜਾਬ ਦੇ, ਹਨਾ, ਆਂਦਾ ਨਾ ਭਗਵਾਨ ਸਿੰਘ ਫੌਜੀ, 92,000 ਆਂਦਾ ਜਿੰਨੇ MLA Punjab ਦੇ 92।
ਹਾਂਜੀ
ਚਲੋ 92 ਆਪਾਂ MLA ਜਿੰਨੇ ਕਰ ਦਾਂਗੇ, ਠੀਕ ਹੈ।
ਹਾਂਜੀ।
92 ਦੇ ਵਿੱਚ ਛੋੜ ਛਾੜ ਕਰ ਦਾਂਗੇ।
ਚਲੋ
ਇੰਨੀਆਂ ਆਪਣੇ ਕੋਲ ਮੱਝਾਂ ਤੇ ਇੱਥੇ ਮੇਰਾ ਵੀਰ ਜਿਹਨੇ ਆਉਣਾ ਉਹ ਆਪਣੀ ਗਰੰਟੀ ਆਪਣੀ ਚਵਾਈ ਤਸੱਲੀ ਕਰ ਲੇ, ਜਿਹਨੇ ਨਹੀਂ ਆਉਣਾ ਉਹ ਸਾਡੀ ਗਰੰਟੀ, ਉਹਨੂੰ ਅਸੀਂ ਇੱਕ ਪੈਸੇ ਦਾ ਵੀ ਝੂਠ ਨਹੀਂ ਬੋਲਦੇ, ਠੀਕ ਆ।
ਬਿਲਕੁਲ ਜੀ।
ਬਾਕੀ ਜੋ ਕੁਝ ਹੈਗਾ ਉਹ ਦੱਸਾਂਗੇ, ਜਿਹਦਾ ਨਹੀਂ ਪਤਾ ਉਹਦਾ ਆਪਾਂ ਨੂੰ ਪਤਾ ਨਹੀਂ, ਠੀਕ ਆ।
ਹਾਂਜੀ
ਪਿੰਡ ਜੇਠੂ ਵਾਲਾ, ਜ਼ਿਲ੍ਹਾ ਅੰਮ੍ਰਿਤਸਰ ਆ। ਅੰਮ੍ਰਿਤਸਰ ਦੇ ਨਾਲ ਹੀ ਆਪਣਾ ਪਿੰਡ ਪੈਂਦਾ ਆ, ਬਟਾਲਾ ਰੋਡ ਦੇ ਉੱਤੇ ਪਹਿਲਾ ਦੂਜਾ ਪਿੰਡ ਹੀ ਆ, ਨਾਲ ਹੀ ਆ ਬਿਲਕੁਲ।
ਠੀਕ।
ਫੋਨ ਕਰੋ ਮੇਰੇ ਵੀਰ, ਕਮੈਂਟ ਸੋਹਣੇ ਸੋਹਣੇ ਕਰੋ, ਤੇ ਜੇ ਕੋਈ ਬੋਲਿਆ ਗਿਆ ਹੋਵੇ ਨਾ ਉਹ ਤਾਂ ਬੋਲਿਆ ਵਾ ਵੀ ਫੋਨ ਆਉਂਦੇ ਬੜੇ ਆ, ਤੇ ਜਿਨ੍ਹਾਂ ਦਾ ਫੋਨ ਸੁਣਨਾ ਹੁੰਦਾ ਉਹ ਕਈ ਵਾਰੀ ਰਹਿ ਜਾਂਦੇ, ਤੇ ਜਿਹੜੇ ਦੂਜੇ ਸਤਿ ਸ੍ਰੀ ਅਕਾਲ ਵਾਲੇ ਉਹ ਜ਼ਿਆਦਾ ਹੋ ਜਾਂਦੇ ਆ। ਇਸ ਕਰਕੇ ਭਰਾਵੋ ਬੇਨਤੀ ਆ, ਮਤਲਬ ਚਲੋ ਤੁਸੀਂ ਬੜੇ, ਅਸੀਂ ਇਕੱਲੇ ਆ ਫੋਨ ਸੁਣਨ ਵਾਲੇ, ਤੁਸੀਂ ਗਾੜੀ ਹਜ਼ਾਰਾਂ ਹੀ ਕਰਨ ਵਾਲੇ, ਹਨਾ।
ਹਾਂਜੀ ਹਾਂਜੀ।
ਇਸ ਕਰਕੇ ਥੋੜ੍ਹਾ ਜਿਹਾ ਉਹਦਾ ਗੁਸਤਾਖੀ ਮਾਫ। ਇੰਨੀਆਂ ਬੇਨਤੀਆਂ ਵਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।